ਵਿੱਚ ਜੋੜਦਾ ਹੋਇਆ ਬਲਜੀਤ ਸਿੰਘ ਜੀ। ਬਾਸੀ ਕੁਝ ਕੁ ਪਾਲੀ ਬਾਕੀ ਆ, ਬਾਅਦ ਦੇ ਵਿੱਚ ਗੱਲਾਂ ਹੋਣੀਆਂ ਨੇ ਆ ਮੈਚ ਦੀਆਂ ਪੂਰੀ ਦੁਨੀਆ ਦੇ ਵਿੱਚ। ਰਾਜੂ ਘੋਤਰਾ ਖੇਡ ਮੈਦਾਨ ਦੇ ਵਿੱਚ, ਉਧਰ ਸੰਮੀਪੁਰੀਆ ਵਿੱਕੀ ਤੇ ਤਾਰੀ ਡੱਬ, ਕਿ ਤਾਰੀ ਡੱਬ ਉਹਨਾਂ ਦੀ ਖੇਡ ਕਲੱਬ ਦੇ ਧਾਵੀ ਦਾ ਬੋਲਿਆ ਹੋਇਆ ਧਾਵਾ। ਅਗਲੇ ਮੈਚ ਦੀਆਂ ਟੀਮਾਂ ਪੁੱਜਣ। ਖੁਸ਼ੀ ਪੁੱਜ ਗਿਆ, ਪਾਲੀ ਪੁੱਜ ਗਿਆ, ਨਵੇਂ ਪਿੰਡੀਆਂ ਕਹਿੰਦੇ ਕਮਲ ਵੀ ਉਹਨੇ ਵੀ ਨਮਸਕਾਰ ਕਰ ਦਿੱਤੀ ਆ। ਲੈ ਵੀ ਘਨੌਰ ਵਾਲਿਆ, ਕਰੀ ਗੱਲ ਅਗਲੀ ਰੇਡ ਦੀ।
ਆਓ ਸਾਹਮਣੇ ਕਹਿੰਦੇ ਸਾਰੇ
ਕਮਲ ਟਿੱਬੇ ਵਾਲਾ ਸਾਡੇ ਨਾਲ। ਕਮਲ, ਪਹਿਲਾਂ ਤਾਂ welcome ਆ ਲਾਈਵ ਕਬੱਡੀ ਤੇ।
ਲੱਭਾ ਲੰਡੋਈ, ਲਾਡੀ ਕਾਲਾ ਪਿੰਡ ਕਾਲਾ ਬੈਂਸ ਵਿੱਕੀ ਉੱਚਾ ਪਿੰਡ, ਜੋ ਕਿ ਸਾਡੀ ਜ਼ਿੰਦਗੀ ਦੇ ਬਹੁਤ ਪਿਆਰੇ ਵੀਰ।
ਸਤਿ ਸ੍ਰੀ ਅਕਾਲ ਭਾਈ। ਪਹਿਲਾਂ ਸਾਰਿਆਂ ਨੂੰ ਲਾਈਵ ਕਬੱਡੀ ਜਿੰਨੇ ਵੀ ਆਪਣੇ ਦਰਸ਼ਕ ਦੇਖਦੇ ਆ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਭਾਈ।
ਕਮਲ, ਟੀਮ ਹਰਖੋਵਾਲ ਲਈ ਖੇਡਣ ਲੱਗੇ ਆ ਅੱਜ, ਕਿਵੇਂ ਲੱਗਦਾ, ਸੈੱਟ ਕਿਵੇਂ ਚੱਲਦਾ, ਵਧੀਆ ਹੈਗਾ?
ਹਾਂਜੀ ਜੱਗੀ ਵੀਰ ਕਹਿੰਦਾ ਵੀ
ਸੈੱਟ ਭਾਈ ਪਹਿਲਾ ਮੈਚ ਖੇਡੇ ਗਏ, ਵਧੀਆ ਸੈੱਟ ਚਲੋ ਵਧੀਆ ਰਿਹਾ।
ਦਸ਼ਮੇਸ਼ ਦਰਬਾਰ ਕਾਰਪੋਰੇਟ ਦੀ ਪੂਰੀ ਪ੍ਰਬੰਧਕੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ।
ਮੈਂ ਵੀ ਚਿਰ ਬਾਅਦ ਲੱਗਾ ਥੋੜਾ ਖੇਡਣ ਤੇ ਗਰਾਊਂਡ ਵੀ ਥੋੜੀ ਦੂਜੀ ਘਾਹ ਤੋਂ ਬਿਨਾਂ ਵਾ, ਥੋੜੀ ਜਿਹਾ ਔਖਾ ਤਾਂ ਲੱਗਦਾ ਥੋੜਾ ਹਜੇ।
ਗੁਰੂ ਕਾ ਲੰਗਰ ਬਿਲਕੁਲ ਤਿਆਰ ਹੈ, ਇਹਨਾਂ ਵੀਰਾਂ ਨੇ ਲੰਗਰ ਛਕਣਾ ਹੋਵੇ ਜਾ ਕੇ ਲੰਗਰ ਛਕ ਸਕਦੇ ਆ। ਉਧਰ ਸਾਡਾ ਵੀਰ ਸਨੀ
ਹਾਂਜੀ,
ਅਮਰੀਕਾ ਦੇ ਵਿੱਚ ਹਰ ਖਿਡਾਰੀ ਦਾ ਹੁੰਦਾ ਯਾਰ ਵੀ ਮੈਚ ਖੇਡੀਏ, ਵੱਡੀਆਂ ਟੀਮਾਂ ਲਈ ਖੇਡੀਏ, ਵਧੀਆ ਲੱਗਦਾ। ਹੁਣ ਮੌਕਾ ਮਿਲਿਆ, ਸੈੱਟਾਂ ਪੂਰੀ ਬਾਡੀ ਕੀ ਕਹਿੰਦੀ ਆ?
ਬਾਡੀ ਹਜੇ ਭਾਈ ਪਹਿਲਾ ਮੈਚ ਹੀ, ਅੱਜ ਸ਼ੁਰੂਆਤ ਕੀਤੀ ਆ ਤੇ ਹੌਲੀ ਹੌਲੀ ਚਲੋ ਖੇਡਾਂਗੇ, ਦਾ ਥੋੜਾ ਜਿਹਾ ਸੈੱਟ ਹੋਵਾਂਗੇ, ਚਿਰ ਬਾਅਦ ਖੇਡਿਆ ਹਜੇ ਅਮਰੀਕਾ।
ਖਾਲਸਾ ਸੇਵਾਦਾਰ ਨਿਊ ਜਰਸੀ ਸੰਨੀ ਪੀਜ਼ਾ ਕਾਰਪੇਟ ਵਾਲੇ
ਬਾਕੀ ਪਹਿਲੇ ਅੱਜ ਪਹਿਲਾ ਮੈਚ ਹੀ ਅਮਰੀਕਾ 'ਚ
ਬਿਲਕੁਲ।
ਕਰਮਜੀਤ ਸਿੰਘ ਰਾਏ, ਚੜ੍ਹਦੀ ਕਲਾ Sports club.
ਤੇ ਚਲੋ ਮਾਰਦੇ ਜੋ ਰਾਤ ਦਾ ਦੇ ਦੇ ਕੀ। ਹਾਂਜੀ,
ਕਮਲ, ਜਿਵੇਂ ਸੱਟਾਂ ਫੇਟਾਂ ਦੀ ਤਾਂ ਵੈਸੇ ਖੇਡ ਆ, ਪਰ ਕਿੰਨਾ ਕੁ ਔਖਾ ਇਹ ਸੱਟਾਂ ਚੋਂ ਬਾਹਰ ਨਿਕਲ ਕੇ ਆਉਣਾ ਗਰਾਊਂਡ ਦੇ ਵਿੱਚ?
ਸੱਟਾਂ ਭਾਈ ਇੱਕ ਗੋਡੇ ਦਾ ਆਪਰੇਸ਼ਨ ਕਰਾ ਕੇ ਆਇਆ, ਡੇਢ ਸਾਲ ਹੋ ਗਿਆ, ਤੇ ਇੱਕ ਮੋਢੇ ਦੇ ਦੇਖ ਲਓ, ਸਾਰਾ ਕੋ ਬੰਨੇ ਪਏ ਤੁਹਾਡੇ ਹਨਾ।
ਗੁਰਦੇਵ ਕੰਬੋਜ, ਪ੍ਰੀਤ ਨਿਊਯਾਰਕ, ਪਾਲ ਕਲੀਲ, ਲਾਨੀ ਸੱਲਾ, ਜਸਕਰਨ ਧਾਲੀਵਾਲ ਦਾ ਬਹੁਤ ਬਹੁਤ ਧੰਨਵਾਦ ਹੈ ਬਾਬਾ ਸੰਗ ਜੀ ਕਬੱਡੀ ਕਲੱਬ ਦੇ ਲਈ।
ਤੇ ਸੱਟਾਂ ਵਾਲੀ ਖੇਡ ਆ, ਬਾਕੀ ਭਾਈ ਚਲੋ ਮਾ ਜ਼ੋਰ ਮਾਰਦੇ ਆਪਦਾ, ਬਾਕੀ ਪਰਮਾਤਮਾ ਹੱਥ ਆ ਜੋ ਵੀ।
ਇਹਨਾਂ ਵੀਰਾਂ ਦੇ ਬਹੁਤ ਵੱਡੇ ਯੋਗਦਾਨ ਨੇ।
ਬਹੁਤ ਵਧੀਆ।
ਹਾਂਜੀ ਹਾਂਜੀ
ਪਰਿਵਾਰ ਸਪੋਰਟ ਕਰਦਾ ਵੀ ਯਾਰ ਕੋਈ ਗੱਲ ਨਹੀਂ, ਸੱਟ ਵੀ ਲੱਗ ਗਈ, ਫਿਰ ਜਾਓ ਖੇਡੋ?
ਗੁਰਦੁਆਰਾ ਸਿੰਘ ਸਭਾ ਦੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਨਜ਼ਦੀਕ ਗੁਰੂ ਘਰ ਹੈ, ਗੁਰੂ ਕਾ ਲੰਗਰ ਤਿਆਰ ਹੈ, ਇਹਨਾਂ ਵੀਰਾਂ ਨੇ ਲੰਗਰ ਛਕਣਾ ਹੋਵੇ।
ਭਾਈ, ਪਰਿਵਾਰ ਦੀ ਸਪੋਰਟ ਹੀ ਆ ਤਾਂ ਤੁਰੇ ਫਿਰਦੇ, ਨਹੀਂ ਤੇ ਪਰਿਵਾਰ ਤੋਂ ਬਿਨਾਂ ਭਾਜੀ ਕਾਹਦੇ ਹਨਾ। ਪਰਿਵਾਰ ਦੀ ਫੁੱਲ ਸਪੋਰਟ ਆ ਭਾਈ।
ਜ਼ਿੰਦਗੀ ਦੇ ਵਿੱਚ ਕਿਹੜਾ ਇੱਕ ਬੰਦਾ ਸਭ ਤੋਂ ਇੰਪੋਰਟੈਂਟ ਗਿਣਦੇ ਆ ਆਪਣੀ ਲਾਈਫ ਦੇ ਵਿੱਚ?
ਗਿ- ਜ਼ਿੰਦਗੀ ਦੇ ਵਿੱਚ ਭਾਈ ਚਲੋ ਹੈ ਬਹੁਤ ਜਣੇ, ਪਰ ਸਾਬੀ ਭਾਜੀ ਸਰੀ ਤੋਂ ਜਿੰਨਾ ਆਪਣਾ ਉਹਨਾਂ ਨੇ ਕੀਤਾ ਕਿ ਜਿੰਨਾ ਆਪਣੇ ਨਾਲ ਖੜੇ ਹਜੇ ਤਾਈਂ ਹਨਾ, ਨਹੀਂ ਕੋਈ ਨਹੀਂ ਆ ਵੀ ਕੋਈ ਪ੍ਰਮੋਟਰ।
ਬਹੁਤ ਵਧੀਆ,
ਆਪਾਂ ਸੁਣਿਆ ਵਾ ਕਿ ਪ੍ਰਮੋਟਰ ਨਹੀਂ ਕੱਢਦੇ, ਪਰ ਜਿੰਨਾ ਉਹ ਬੰਦੇ ਨੇ ਆਪਣੇ ਨਾਲ ਖੜਿਆ, ਆਪਾਂ ਨਹੀਂ ਆਪਾਂ ਨੂੰ ਸ਼ਿਕਾਇਤ ਕੋਈ ਵੀ।
ਬਹੁਤ ਵਧੀਆ।
ਹਾਂਜੀ ਹਾਂਜੀ
ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕਾ ਦੇ ਵਿੱਚ ਦੇਖਦੇ ਖੇਡੋਗੇ ਲਗਾਤਾਰ ਅਗਲੇ ਮੇਲਿਆਂ ਤੇ?
ਪੀਐਮਜੇ ਫਿਊਲ ਤਰਲੋਚਨ ਪੱਕਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਸਾਡੇ ਵੀਰਾਂ ਦਾ, ਜਿਹਨਾਂ ਵੀਰਾਂ ਦੇ ਵੱਡੇ
ਹਾਂਜੀ, ਪਰਮਾਤਮਾ ਸੱਟ ਪੇਟ ਤੋਂ ਬਚਾਈ ਰੱਖੇ, ਜ਼ਰੂਰ ਭਾਜੀ ਖੇਡਾਂਗੇ। ਹਾਂਜੀ।
ਸ਼ੁਭ ਸ਼ਾਮਾ, thank you.
ਸਹਿਯੋਗ ਇਸ ਕਬੱਡੀ ਕੱਪ ਦੇ ਲਈ।
ਦੋਸਤੋ, ਟਿੱਬੇ ਵਾਲਾ ਕਮਲ ਪਹਿਲਾ ਮੈਚ ਅਮਰੀਕਾ ਦੇ ਖੇਡ ਸੀਜ਼ਨ ਦਾ ਜਿਹੜਾ ਖੇਡ ਰਿਹਾ ਇੱਕ।
ਸਿੰਘ ਜੀ